ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਹੈ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੁਕੰਨਿਆ ਸਮਿ੍ਧੀ ਯੋਜਨਾ ਦੇ ਬਾਰੇ ਗੱਲ ਕਰਾਂਗੇ। ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਓਪਨ ਕਰਕੇ ਤੁਸੀਂ ਕਿਸ ਤਰ੍ਹਾਂ ਆਪਣੀ ਬੇਟੀ ਜਾਂ ਆਪਣੀ ਸਿਸਟਰ ਦੀ ਹਾਇਰ ਐਜੂਕੇਸ਼ਨ ਜਾਂ ਮੈਰਿਜ ਲਈ ਪੈਸਾ ਜਮ੍ਹਾਂ ਕਰ ਸਕਦੇ ਹੋ। ਸੁਕੰਨਿਆ ਸਮਿ੍ਧੀ ਯੋਜਨਾ ਇਸ ਲਈ ਵੀ ਬਹੁਤ ਇੰਪੋਰਟੈਂਟ ਹੋ ਗਈ ਹੈ ਕਿਉਂਕਿ ਸਰਕਾਰ ਨੇ ਇਸ ਸਕੀਮ ਤੋਂ ਮਿਲਣ ਵਾਲੇ ਰੇਟ ਆਫ ਇੰਟਰਸਟ ਨੂੰ ਬਹੁਤ ਵਧਾ ਦਿੱਤਾ ਹੈ। ਇਸ ਵੀਡੀਓ ਵਿੱਚ ਆਪਾਂ ਪੂਰੀ ਡੀਟੇਲ ਵਿੱਚ ਸੁਕੰਨਿਆ ਸਮਿ੍ਧੀ ਯੋਜਨਾ ਦੇ ਬਾਰੇ ਗੱਲ ਕਰਾਂਗੇ। ਸੁਕੰਨਿਆ ਸਮਿ੍ਧੀ ਯੋਜਨਾ ਕੀ ਹੈ, ਕਿਸ ਤਰ੍ਹਾਂ ਤੁਸੀਂ ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਓਪਨ ਕਰਵਾ ਸਕਦੇ ਹੋ ਅਤੇ ਸੁਕੰਨਿਆ ਸਮਿ੍ਧੀ ਯੋਜਨਾ ਦੇ ਬੈਨੀਫਿਟਸ ਦੇ ਬਾਰੇ ਗੱਲ ਕਰਾਂਗੇ। ਇਸ ਲਈ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੈਲਪਫੁਲ ਹੋਣ ਵਾਲੀ ਹੈ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਸਾਲ 2015 ਵਿੱਚ ਸਰਕਾਰ ਨੇ ਇੱਕ ਕੈਂਪੇਨ ਸਟਾਰਟ ਕੀਤਾ ਸੀ, Beti padhao beti bachao। ਉਸ ਦੇ ਨਾਲ ਹੀ ਸਰਕਾਰ ਨੇ ਇੱਕ ਇਨਵੈਸਟਮੈਂਟ ਸਕੀਮ ਵੀ ਸਟਾਰਟ ਕੀਤੀ ਸੀ, ਸੁਕੰਨਿਆ ਸਮਿ੍ਧੀ ਯੋਜਨਾ। ਇਸ ਸਕੀਮ ਨੂੰ ਸਟਾਰਟ ਕਰਨ ਪਿੱਛੇ ਸਰਕਾਰ ਦਾ ਮੇਨ ਆਬਜੈਕਟਿਵ ਸੀ ਆਪਣੀ ਗਰਲ ਚਾਈਲਡ ਦੀ ਹਾਇਰ ਐਜੂਕੇਸ਼ਨ ਅਤੇ ਮੈਰਿਜ ਲਈ ਮਾਤਾ-ਪਿਤਾ ਪਹਿਲਾਂ ਤੋਂ ਹੀ ਪੈਸੇ ਦੀ ਸੇਵਿੰਗ ਕਰ ਸਕਣ ਤਾਂ ਜੋ ਬੇਟੀ ਦੇ ਵੱਡੇ ਹੋਣ ਤੋਂ ਬਾਅਦ ਮਾਤਾ-ਪਿਤਾ ਸੁਕੰਨਿਆ ਸਮਿ੍ਧੀ ਯੋਜਨਾ ਦਾ ਫਾਇਦਾ ਲੈ ਸਕਣ। ਸਰਕਾਰੀ ਸਕੀਮ ਹੋਣ ਦੇ ਕਰਕੇ ਸੁਕੰਨਿਆ ਸਮਿ੍ਧੀ ਯੋਜਨਾ ਦੇ ਵਿੱਚ ਤੁਹਾਡੇ ਪੈਸੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਸਕ ਨਹੀਂ ਹੈ। ਹੁਣ ਗੱਲ ਕਰਦੇ ਹਾਂ ਸੁਕੰਨਿਆ ਸਮਿ੍ਧੀ ਯੋਜਨਾ ਦੇ ਸਟਰਕਚਰ ਦੇ ਬਾਰੇ। ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਤੁਸੀਂ ਆਪਣੀ ਗਰਲ ਚਾਈਲਡ ਲਈ ਓਪਨ ਕਰਵਾ ਸਕਦੇ ਹੋ। ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਤੁਸੀਂ ਫਿਰ ਹੀ ਓਪਨ ਕਰਵਾ ਸਕਦੇ ਹੋ ਜੇਕਰ ਤੁਹਾਡੀ ਗਰਲ ਚਾਈਲਡ ਦੀ ਉਮਰ 0 ਤੋਂ 10 ਸਾਲ ਦੇ ਵਿੱਚ ਹੈ। ਮਤਲਬ 10 ਸਾਲ ਤੋਂ ਜ਼ਿਆਦਾ ਉਮਰ ਵਾਲੀ ਗਰਲ ਚਾਈਲਡ ਦਾ ਇਸ ਸਕੀਮ ਵਿੱਚ ਅਕਾਊਂਟ ਓਪਨ ਨਹੀਂ ਹੋ ਸਕਦਾ। ਤੁਸੀਂ ਦੋ ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਹੀ ਓਪਨ ਕਰਵਾ ਸਕਦੇ ਹੋ। ਮਤਲਬ ਜੇਕਰ ਤੁਹਾਡੇ ਤਿੰਨ ਬੇਟੀਆਂ ਨੇ ਤਾਂ ਤੁਸੀਂ ਦੋ ਬੇਟੀਆਂ ਦਾ ਹੀ ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਓਪਨ ਕਰਵਾ ਸਕਦੇ ਹੋ। ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਵਿੱਚ ਤੁਸੀਂ ਇੱਕ ਸਾਲ ਵਿੱਚ ਘੱਟ ਤੋਂ ਘੱਟ 250 ਅਤੇ ਜ਼ਿਆਦਾ ਤੋਂ ਜ਼ਿਆਦਾ 1.5 ਲੱਖ ਰੁਪਇਆ ਜਮ੍ਹਾਂ ਕਰਵਾ ਸਕਦੇ ਹੋ। ਇਸ ਸਕੀਮ ਵਿੱਚ ਤੁਸੀਂ ਕੋਈ ਫਿਕਸ ਡੇਟ ਜਾਂ ਮੰਥਲੀ ਜਾਂ ਕੁਆਟਰਲੀ ਪੈਸਾ ਨਹੀਂ ਜਮ੍ਹਾਂ ਕਰਨਾ ਹੁੰਦਾ। ਤੁਸੀਂ ਕਿਸੇ ਵੀ ਡੇਟ ਨੂੰ ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਵਿੱਚ ਪੈਸਾ ਜਮ੍ਹਾਂ ਕਰਵਾ ਸਕਦੇ ਹੋ। ਗੱਲ ਕਰੀਏ ਸੁਕੰਨਿਆ ਸਮਿ੍ਧੀ ਯੋਜਨਾ ਦੀ ਮੈਚੁਰਿਟੀ ਡੇਟ ਦੀ ਤਾਂ ਤੁਹਾਨੂੰ ਇਸ ਸਕੀਮ ਵਿੱਚ 21 ਸਾਲ ਲਈ ਪੈਸਾ ਜਮ੍ਹਾਂ ਕਰਨਾ ਹੁੰਦਾ ਹੈ। 21 ਸਾਲ ਵਿੱਚੋਂ ਪਹਿਲੇ 15 ਸਾਲ ਲਗਾਤਾਰ ਤੁਹਾਨੂੰ ਆਪਣੇ ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਦੇ ਵਿੱਚ ਪੈਸਾ ਜਮ੍ਹਾਂ ਕਰਨਾ ਹੁੰਦਾ ਹੈ ਤੇ 15 ਸਾਲ ਪੈਸਾ ਜਮ੍ਹਾਂ ਕਰਨ ਤੋਂ ਬਾਅਦ ਅਗਲੇ 6 ਸਾਲ ਤੱਕ ਪੈਸਾ ਅਕਾਊਂਟ ਵਿੱਚ ਹੀ ਰਹਿੰਦਾ ਹੈ। ਮਤਲਬ ਤੁਸੀਂ 15 ਸਾਲ ਪੈਸਾ ਜਮ੍ਹਾਂ ਕਰਕੇ ਅਗਲੇ 6 ਸਾਲ ਤੱਕ ਪੈਸਾ ਕਢਵਾ ਨਹੀਂ ਸਕਦੇ। ਪਰ ਜਦੋਂ ਤੁਹਾਡੀ ਬੇਟੀ ਦੀ ਉਮਰ 18 ਸਾਲ ਹੋ ਜਾਵੇਗੀ, ਉਦੋਂ ਤੁਸੀਂ 50% ਪੈਸਾ ਕਢਵਾ ਸਕਦੇ ਹੋ ਤੇ ਬਾਕੀ ਦਾ 50% ਪੈਸਾ ਟਾਈਮ ਪੀਰੀਅਡ ਪੂਰਾ ਹੋਣ ਤੋਂ ਬਾਅਦ ਹੀ ਮਿਲਦਾ ਹੈ। ਸੁਕੰਨਿਆ ਸਮਿ੍ਧੀ ਯੋਜਨਾ ਸਕੀਮ ਦੇ ਵਿੱਚ ਹੁਣ 8% ਰੇਟ ਆਫ ਇੰਟਰਸਟ ਮਿਲ ਰਿਹਾ ਹੈ, ਜੋ ਕਿ FD ਦੇ ਰੇਟ ਆਫ ਇੰਟਰਸਟ ਨਾਲੋਂ ਬਹੁਤ ਵਧੀਆ ਹੈ। ਪਹਿਲਾਂ ਸੁਕੰਨਿਆ ਸਮਿ੍ਧੀ ਯੋਜਨਾ ਸਕੀਮ ਵਿੱਚ 7.4% ਦਾ ਰੇਟ ਆਫ ਇੰਟਰਸਟ ਮਿਲਦਾ ਸੀ, ਪਰ ਹੁਣ ਸਰਕਾਰ ਨੇ ਸੁਕੰਨਿਆ ਸਮਿ੍ਧੀ ਯੋਜਨਾ ਤੋਂ ਮਿਲਣ ਵਾਲੇ ਰੇਟ ਆਫ ਇੰਟਰਸਟ ਨੂੰ 8% ਕਰ ਦਿੱਤਾ ਹੈ। ਸੁਕੰਨਿਆ ਸਮਿ੍ਧੀ ਯੋਜਨਾ ਦਾ ਰੇਟ ਆਫ ਇੰਟਰਸਟ ਚੇਂਜ ਹੁੰਦਾ ਰਹਿੰਦਾ ਹੈ, ਪਰ ਤੁਸੀਂ ਜਿਸ ਰੇਟ ਆਫ ਇੰਟਰਸਟ ਤੇ sukanya samriddhi yojana account open ਕਰਵਾਉਂਦੇ ਹੋ, ਤੁਹਾਨੂੰ ਉਹੀ ਰੇਟ ਆਫ ਇੰਟਰਸਟ ਮਿਲਦਾ ਰਹਿੰਦਾ ਹੈ। ਹੁਣ ਗੱਲ ਕਰਦੇ ਹਾਂ ਤੁਸੀਂ ਕਿਸ ਤਰ੍ਹਾਂ sukanya samriddhi yojana account open ਕਰਵਾ ਸਕਦੇ ਹੋ। ਤੁਸੀਂ ਆਪਣੇ ਨੇੜੇ ਪੋਸਟ ਆਫਿਸ ਜਾਂ ਫਿਰ ਬੈਂਕ ਦੇ ਵਿੱਚ sukanya samriddhi yojana account open ਕਰਵਾ ਸਕਦੇ ਹੋ। sukanya samriddhi yojana account open ਕਰਵਾਉਣ ਲਈ ਤੁਹਾਨੂੰ ਗਰਲ ਚਾਈਲਡ ਦਾ ਬਰਥ ਸਰਟੀਫਿਕੇਟ ਅਤੇ ਗਾਰਜਨ ਦਾ ਆਈਡੀ ਪ੍ਰੂਫ, ਐਡਰੈਸ ਸਰਟੀਫਿਕੇਟ ਜਮ੍ਹਾਂ ਕਰਵਾ ਕੇ ਤੁਸੀਂ ਆਸਾਨੀ ਨਾਲ ਅਕਾਊਂਟ ਓਪਨ ਕਰਵਾ ਸਕਦੇ ਹੋ। ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਤੁਸੀਂ ਆਨਲਾਈਨ ਓਪਨ ਨਹੀਂ ਕਰਵਾ ਸਕਦੇ। ਹੁਣ ਗੱਲ ਕਰਦੇ ਹਾਂ ਸੁਕੰਨਿਆ ਸਮਿ੍ਧੀ ਯੋਜਨਾ ਦੇ ਬੈਨੀਫਿਟਸ ਦੀ। ਸੁਕੰਨਿਆ ਸਮਿ੍ਧੀ ਯੋਜਨਾ ਵਿੱਚ ਤੁਹਾਨੂੰ 8% ਦਾ ਗਾਰੰਟਿਡ ਰੇਟ ਆਫ ਇੰਟਰਸਟ ਮਿਲਦਾ ਹੈ, ਜੋ ਕਿ ਇੰਨੇ ਲੰਬੇ ਟਾਈਮ ਲਈ ਹੋਰ ਕਿਸੇ ਵੀ ਸਕੀਮ ਵਿੱਚ ਨਹੀਂ ਮਿਲਦਾ। ਸਰਕਾਰੀ ਸਕੀਮ ਹੋਣ ਕਰਕੇ ਸੁਕੰਨਿਆ ਸਮਿ੍ਧੀ ਯੋਜਨਾ ਵਿੱਚ ਤੁਹਾਡੇ ਪੈਸੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਰਿਸਕ ਨਹੀਂ ਹੁੰਦਾ, ਇਸ ਲਈ ਤੁਹਾਨੂੰ ਡਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੁੰਦੀ। ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਘੱਟ ਤੋਂ ਘੱਟ 250 ਰੁਪਏ ਨਾਲ ਵੀ ਓਪਨ ਕਰਵਾਇਆ ਜਾ ਸਕਦਾ ਹੈ, ਜਿਸ ਨੂੰ ਇੱਕ ਆਮ ਨਾਗਰਿਕ ਵੀ ਆਸਾਨੀ ਨਾਲ ਭਰ ਸਕਦਾ ਹੈ। ਸੁਕੰਨਿਆ ਸਮਿ੍ਧੀ ਯੋਜਨਾ ਅਕਾਊਂਟ ਨੂੰ ਤੁਸੀਂ ਈਜ਼ੀਲੀ ਟ੍ਰਾਂਸਫਰ ਕਰਵਾ ਸਕਦੇ ਹੋ post office to bank, bank to post office ਵਿੱਚ। ਸੁਕੰਨਿਆ ਸਮਿ੍ਧੀ ਯੋਜਨਾ ਸਕੀਮ ਵਿੱਚ ਤੁਹਾਨੂੰ ਸੈਕਸ਼ਨ 80C ਦੇ ਤਹਿਤ ਟੈਕਸ ਬੈਨੀਫਿਟ ਵੀ ਮਿਲ ਜਾਂਦਾ ਹੈ। ਸੁਕੰਨਿਆ ਸਮਿ੍ਧੀ ਯੋਜਨਾ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਟੈਕਸ ਨਹੀਂ ਦੇਣਾ ਪੈਂਦਾ, ਜੋ ਕਿ ਬਹੁਤ ਹੀ ਘੱਟ ਸਕੀਮਸ ਦੇ ਵਿੱਚ ਇਹ ਬੈਨੀਫਿਟ ਮਿਲਦਾ ਹੈ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਸਕੀਮ ਨੂੰ ਲੈ ਕੇ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਮਿਲਦੇ ਹਾਂ ਛੇਤੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।